ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਮੰਗਲ ਦੇ ਰੂਚਕ ਪੰਚ ਮਹਾਪੁਰਸ਼ ਯੋਗ ਦੇ ਬਾਰੇ ਵਿੱਚ, ਜਿਹੜਾ ਕਿ ਇੱਕ ਆਮ ਆਦਮੀ ਨੂੰ, ਬੜੇ ਗਰੀਬ ਘਰ ਤੋਂ ਉੱਠੇ ਹੋਏ ਇਨਸਾਨ ਨੂੰ ਬਹੁਤ ਹੀ ਵੱਡੇ ਅਹੁਦਿਆਂ ਦੇ ਉੱਤੇ ਜਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਕਾਰੋਬਾਰਾਂ ਤੱਕ ਪਹੁੰਚਾ ਸਕਦਾ ਹੈ। ਇਹ ਕੀ ਯੋਗ ਹੈ, ਇਸ ਨੂੰ ਸਮਝੋ ਪਹਿਲਾਂ ਤਾਂ। ਮੰਗਲ ਕੀ ਹੈ? ਮੰਗਲ ਸਾਡਾ ਖੂਨ ਦਾ ਕਾਰਕ ਹੈ, ਬਲੱਡ ਦਾ ਕਾਰਕ ਹੈ। ਬਲੱਡ ਕੀ ਹੈਗਾ ਆ? ਜਿਹੜਾ ਉਹ ਸਾਡਾ ਰਿਸ਼ਤੇਦਾਰੀਆਂ ਆ, ਜਿਹੜੇ ਆ ਖੂਨ ਦੀਆਂ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੰਗਲ ਨੂੰ ਭਰਾ ਮੰਨਿਆ ਗਿਆ। ਤੇ ਜਿਹੜੇ ਲੋਕਾਂ ਦੇ ਵਿੱਚ ਇਹ ਜਿਹੜੇ ਰੂਚਕ ਯੋਗ ਮੰਗਲ ਦੇ ਹੋਣ ਬਲੱਡ ਦੇ, ਉਹ ਕਿਸ ਤਰ੍ਹਾਂ ਬਣਦੇ ਆ ਤੇ ਉਹ ਬਹੁਤ ਤਰੱਕੀਆਂ ਕਰਦੇ ਆ। ਇਸ ਨੂੰ ਕੇਂਦਰ ਆਖਿਆ ਜਾਂਦਾ ਆ। ਕੇਂਦਰ ਦੇ ਵਿੱਚ ਇੱਕ, ਚਾਰ, ਸੱਤ ਤੇ ਦਸ ਦੇ ਵਿੱਚ ਅਗਰ ਮੰਗਲ ਆਪਣੀ ਰਾਸ਼ੀ ਜਿਹੜੀ ਖਾਸ ਕਰਕੇ ਮੇਸ਼ ਦੇ ਵਿੱਚ ਬੈਠਾ ਹੋਵੇ, ਫਿਰ ਤਾਂ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ ਤੇ ਉਸ ਨੂੰ ਮਤਲਬ ਫਿਰ ਰੂਚਕ ਯੋਗ ਬਣ ਜਾਂਦਾ, ਉਹ ਬੰਦਾ ਜ਼ਿੰਦਗੀ ਦੇ ਵਿੱਚ ਬੜੀਆਂ ਤਰੱਕੀਆਂ ਕਰਦਾ। ਜੇ ਇਹ ਮੰਗਲ ਦੀ ਜਿਹੜੀ ਇਹ ਵ੍ਰਿਸ਼ਚਿਕ ਰਾਸ਼ੀ ਹੈ, ਇਹ ਵੀ ਕੇਂਦਰ 'ਚ ਹੋਵੇ ਤੇ ਇਹਦੇ ਵਿੱਚ ਮੰਗਲ ਬੈਠਾ ਹੋਵੇ, ਫਿਰ ਵੀ ਇਹ ਰੂਚਕ ਯੋਗ ਬਣਦਾ ਹੈ, ਪਰ ਪਰ ਉਨਾ ਪਾਵਰਫੁਲ ਨਹੀਂ ਹੈ, but still it's very powerful. ਇਹ ਸਾਰਿਆਂ ਦੇ ਵਿੱਚ ਇੱਕ ਹੋਰ ਯੋਗ ਹੈਗਾ, ਅਗਰ ਮੰਗਲ ਨੰਬਰ ਦਸ ਦੇ ਵਿੱਚ ਬੈਠਾ ਹੋਵੇ, ਇੱਥੇ ਮਕਰ ਰਾਸ਼ੀ ਹੋਵੇ ਤੇ ਜਾਂ ਮਕਰ ਰਾਸ਼ੀ ਕਿਤੇ ਵੀ ਹੋਵੇ, ਕੇਂਦਰ ਦੇ ਵਿੱਚ ਮੰਗਲ ਉਹਦੇ ਵਿੱਚ ਬੈਠਾ ਹੋਵੇ, ਫਿਰ ਵੀ ਇਹ ਰੂਚਕ ਯੋਗ ਬਣਦਾ। ਪਰ ਅਗਰ ਖਾਸ ਕਰਕੇ ਮੰਗਲ ਨੰਬਰ ਦਸ ਦੇ ਵਿੱਚ ਬੈਠਾ ਹੋਵੇ, ਫਿਰ ਲਗਨੇਸ਼ ਜਿਹੜਾ ਉਹ ਵੀ ਮੰਗਲ ਹੈ ਤੇ ਮੰਗਲ ਜਿਹੜਾ ਦਸਵੇਂ ਘਰ ਦੇ ਵਿੱਚ ਰੂਚਕ ਯੋਗ ਬਣਾ ਕੇ ਬੈਠ ਜਾਂਦਾ ਤੇ ਇਹ ਬੰਦਾ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਕਾਰੋਬਾਰ ਇਹ ਕਰਦਾ ਹੈ, ਵੱਡੀਆਂ ਵੱਡੀਆਂ ਇਸ ਦੀਆਂ ਜਿਹੜੀਆਂ ਬੜੀ ਛੋਟੇ ਦੂਜੇ ਤੋਂ ਉੱਠ ਕੇ ਇਹਦੇ ਵਿੱਚ ਇੱਕ ਐਸਾ ਪਾਵਰ ਹੁੰਦੀ ਬਾਡੀ ਦੇ ਵਿੱਚ, ਇਹਦੇ ਵਿੱਚ ਇੱਕ ਐਸੀ ਜਿਸ ਤਰ੍ਹਾਂ ਐਨਰਜਾਈਜ਼ ਪਾਵਰ, ਖਿਲਾੜੀਆਂ ਦੀ ਤਰ੍ਹਾਂ ਇਹ ਹਰ ਵਕਤ ਮਤਲਬ ਰੈਡੀ ਹੋਏਗਾ ਨੱਠਣ ਭੱਜਣ ਨੂੰ, ਕਦੇ ਇੱਥੇ ਆ, ਕਦੇ ਉੱਥੇ ਆ, ਕਦੇ ਇਸ ਦੇਸ਼ 'ਚ, ਕਦੇ ਉਸ ਦੇਸ਼ 'ਚ। ਸੋ ਇਹ ਸਾਰਾ ਜਿਹੜਾ ਹੈਗਾ ਆ ਯੋਗ ਜਿਹੜਾ ਮੰਗਲ ਖੂਨ ਹੈਗਾ, ਖੂਨ ਦੇ ਵਿੱਚ ਇਹ ਪਾਵਰ ਹੁੰਦੀ ਹੈ। ਜਦੋਂ ਮੰਗਲ ਇਹਦੇ ਓਪੋਜ਼ਿਟ ਹੋਵੇ ਨੰਬਰ ਚਾਰ ਦੇ ਵਿੱਚ, ਜਿਹੜੀ ਕਿ ਕਰਕ ਰਾਸ਼ੀ ਹੈ ਚੰਦਰਮਾ ਦੀ, ਚੰਦਰਮਾ ਜਿਹੜਾ ਇੱਕ ਬੜਾ ਸੌਫਟ ਐਨਰਜੀ ਹੈ ਤੇ ਮੰਗਲ ਇਮੋਸ਼ਨ ਹੈਗਾ। ਮੰਗਲ ਜਿਹੜਾ ਇਮੋਸ਼ਨ ਨਹੀਂ ਹੈ, ਮੰਗਲ ਇੱਕ ਸੈਨਾਪਤੀ ਦੀ ਤਰ੍ਹਾਂ ਹੈ। ਮੰਗਲ ਜਿਹੜਾ ਆ ਸ਼ਾਸਤਰਧਾਰੀ ਹੈ। ਜਿੰਨੇ ਵੀ ਬੰਦੇ ਜਿਨ੍ਹਾਂ ਦੇ ਕੋਲ ਹਥਿਆਰ ਹੈ, ਉਹ ਗਾਰਡ ਹੈਗੇ ਆ ਜਾਂ ਜਾਂ ਉਹ ਵੱਡੇ ਅਹੁਦਿਆਂ ਦੇ ਉੱਤੇ ਹੈ ਜਾਂ ਕੋਈ ਮਿਲਟਰੀ ਦੇ ਵੱਡੇ ਵੱਡੇ ਜਨਰਲਸ ਹੈਗੇ ਆ, ਉਹ ਸਾਰਿਆਂ ਲੋਕਾਂ ਦੇ ਮੰਗਲ ਜਿਹੜੇ ਨਾ ਬੜੇ ਸਟਰੋਂਗ ਹੁੰਦੇ ਆ। ਤੇ ਮੰਗਲ ਜਦੋਂ ਇਸ ਘਰ ਦੇ ਵਿੱਚ ਬੈਠ ਜਾਂਦਾ ਆ ਤੇ ਮੰਗਲ ਦੇ ਫਿਰ ਇਮੋਸ਼ਨ ਹੈ ਜਿਹੜੇ ਇਸ ਘਰ ਦੇ ਵਿੱਚ, ਮੰਗਲ ਜਿਹੜਾ ਹੈਗਾ ਆ ਉਹਦੇ ਤਾਂ ਇਮੋਸ਼ਨ ਨਹੀਂ ਹੈਗੇ, ਮਗਰ ਉਹ ਇਮੋਸ਼ਨਲ ਘਰ ਦੇ ਵਿੱਚ ਮਾਂ ਦੇ ਕੋਲ ਬੈਠਣ ਕਰਕੇ ਉਹ ਵੀਕ ਹੋ ਜਾਂਦਾ ਤੇ ਫਿਰ ਉਹ ਉੱਥੇ ਬਹੁਤ ਜ਼ਿਆਦਾ ਮਤਲਬ ਉਹਦਾ ਜਿਹੜਾ ਆ ਪ੍ਰਭਾਵ ਹੈਗਾ ਆ ਉਹ ਦੁਸ਼ਟ ਹੋਣਾ ਸ਼ੁਰੂ ਹੋ ਜਾਂਦਾ ਆ। ਤੇ ਉਹ ਫਿਰ ਇੱਥੇ ਕੀ ਕਰਦਾ ਹੈਗਾ, ਇੱਥੇ ਫਿਰ ਉਹ ਆਂਸੂ ਵੀ ਵਹਾਉਂਦਾ ਆ, ਮਗਰ ਉਹ ਝੂਠੇ ਹੁੰਦੇ ਆ, ਮਗਰਮੱਛ ਦੇ ਆਂਸੂ ਹੁੰਦੇ ਆ। ਤੇ ਮਗਰ ਆਂਸੂ ਇੱਥੇ ਵੀ ਵਹਾਉਂਦਾ, ਇੱਥੇ ਵੀ ਕੋਈ ਵੀ ਜਿਹੜਾ ਛਲ ਫੇਰ ਕਰ ਸਕਦਾ, because ਇਹ ਮਗਰਮੱਛ ਦੀ ਰਾਸ਼ੀ ਹੈਗੀ ਆ ਮਕਰ।
ਕਹਿਣ ਦਾ ਮਤਲਬ ਉਹ ਕਿਸੇ ਵੀ ਤਰ੍ਹਾਂ ਆਪਣੇ ਗੋਲ ਨੂੰ ਹਰ ਤਰੀਕੇ ਦੇ ਨਾਲ ਅਚੀਵ ਕਰੇਗਾ। ਜਿੱਥੇ ਝੰਡਾ ਗੱਡਣ ਨੂੰ ਉਸਨੂੰ ਕਿਹਾ ਗਿਆ, ਉੱਥੇ ਉਹ ਜਾ ਕੇ ਝੰਡਾ ਗੱਡੇਗਾ। ਹੁਣ ਗੱਲ ਕਰਦੇ ਹਾਂ ਕਿ ਦੋ ਭਰਾਵਾਂ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਕਦੇ ਬਿਜ਼ਨਸ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਉਚਾਈਆਂ ਤੇ ਛੂੰਹਦੇ ਆ, ਉਸ ਦਾ ਵੀ ਕਾਰਨ ਇਹੀ ਹੁੰਦਾ ਕਿ ਦੋਨਾਂ ਦਾ ਜਿਹੜਾ ਮੰਗਲ ਹੈਗਾ ਆ ਉਹ ਬਹੁਤ ਬਿਊਟੀਫੁਲ ਜਾਂ ਇੱਕੋ ਹੀ ਰਾਸ਼ੀ ਦਾ ਬੈਠਾ ਹੈਗਾ ਜਾਂ ਜਾਂ ਦੋਨੋਂ ਦਾ ਮੰਗਲ ਸਪੋਰਟਿਵ ਹੈ, ਉਹ ਫਿਰ ਬਹੁਤ ਵੱਡੇ ਵੱਡੇ ਕਾਰੋਬਾਰ ਕਰਨਗੇ। ਮੰਗਲ ਦੇ ਕਾਰੋਬਾਰ ਕੀ ਆ? ਪੈਟਰੋਲ ਪੰਪ ਦਾ ਕਾਰੋਬਾਰ ਹੈਗਾ ਆ, ਪੈਟਰੋਲ ਦਾ ਜਿਹਦੇ ਫਾਇਰ ਨਾਲ ਰਿਲੇਟਡ ਹੈਗਾ ਆ, ਅਤੇ ਮੰਗਲ ਦਾ ਕੋਈ ਵੀ ਫਾਇਰ ਨਾਲ ਰਿਲੇਟਡ ਵਰਕ ਜਿਹੜੇ ਹੋ ਸਕਦੇ ਆ। ਮੰਗਲ ਰੈਸਟੋਰੈਂਟ ਕਰਵਾਉਂਦਾ ਹੈ, because ਉਹਦੇ ਵਿੱਚ ਤੜਕਦੇ ਭੜਕਦੇ ਜਿਹੜੇ ਗਰਮ ਫੂਡ ਹੈਗੇ ਆ, ਉਹ ਵੀ ਸਾਰਾ ਮੰਗਲ ਹੈਗਾ। ਮੰਗਲ ਜਿਹੜਾ ਹੈਗਾ ਆ ਵੱਡੀਆਂ ਵੱਡੀਆਂ ਕੰਸਟਰਕਸ਼ਨਾਂ ਕਰਨੀਆਂ, ਵੱਡੀਆਂ ਵੱਡੀਆਂ ਭੂਮੀਆਂ ਖਰੀਦਣੀਆਂ, ਵੱਡੇ ਵੱਡੇ ਜਿਹੜੇ ਹੈਗੇ ਆ ਕਾਰੋਬਾਰ, ਜਿਹਦੇ ਵਿੱਚ ਜਿਸ ਵੱਡੇ ਕਾਰੋਬਾਰ ਦੇ ਵਿੱਚ ਅਗਨੀ ਰਿਲੇਟਡ ਹੈਗੀ ਆ, ਉਹ ਸਾਰੇ ਦਾ ਸਾਰਾ ਮੰਗਲ ਮੰਗਲ ਹੈਗਾ ਆ। ਅਤੇ ਮੰਗਲ ਦੇ ਵਿੱਚ ਇੱਕ ਹੋਰ ਵੀ ਚੀਜ਼ ਹੈ ਕਿ ਇਹ ਜਦੋਂ ਨੰਬਰ ਇੱਕ, ਚਾਰ, ਸੱਤ, ਅੱਠ ਐਂਡ ਬਾਰਾਂ ਦੇ ਵਿੱਚ ਬੈਠਦਾ, ਇਹ ਮੰਗਲੀਕ ਯੋਗ ਵੀ ਬਣਾਉਂਦਾ। ਵਿਆਹ ਸ਼ਾਦੀਆਂ ਦੇ ਵਿੱਚ ਇਸ ਦਾ ਬੜਾ ਖਿਆਲ ਰੱਖਿਆ ਜਾਂਦਾ ਹੈਗਾ ਕਿ ਮੰਗਲ ਦੀ ਨੋਰਮਲ ਜਿਹੜੀ ਏਜ ਹੈਗੀ ਉਹ ਅਠਾਈ ਸਾਲ ਤੱਕ ਹੈਗੀ ਹੈ, ਮਗਰ ਅਠਾਈ ਤੋਂ ਬੱਤੀ ਤੱਕ ਮੰਗਲ ਜਿਹੜਾ ਹੈਗਾ ਨਾ, ਇਹ ਮੰਗਲੀਕ ਯੋਗ ਦੇ ਵਿੱਚ ਕਾਫੀ ਪਰੇਸ਼ਾਨੀਆਂ ਪੈਦਾ ਕਰਦਾ ਹੈਗਾ ਆ। ਅਤੇ ਜਿਨ੍ਹਾਂ ਦਾ ਮੰਗਲ ਨੀਚ ਹੁੰਦਾ, ਉਹਨਾਂ ਨੂੰ ਕੋਈ ਨਾ ਕੋਈ ਬਲੱਡ ਨਾਲ ਰਿਲੇਟਡ ਪ੍ਰੋਬਲਮ ਹੋ ਸਕਦੀਆਂ ਹੈਗੀਆਂ ਆ। ਆਲ ਓਵਰ ਅਗਰ ਦੇਖੀਏ ਕਿ ਜੇ ਮੰਗਲ ਸੈਕੰਡ ਹਾਊਸ ਜਿਹੜਾ ਜਿਹੜਾ ਆ ਹੈਗਾ ਤਨ ਤੇ ਇਹ ਧਨ, ਧਨ ਦਾ ਮਤਲਬ ਹੁੰਦਾ ਆ ਪਰਿਵਾਰ, ਧਨ ਦਾ ਮਤਲਬ ਹੁੰਦਾ ਆ ਜਿਹੜੇ ਸਾਡੇ ਐਸੈਟ ਹੈਗੇ ਆ, ਬੈਂਕ ਬੈਲੈਂਸ ਹੈਗੇ ਆ, ਮਤਲਬ ਜਿਹੜੇ ਇਸ ਜਗ੍ਹਾ ਦੇ ਵਿੱਚ ਜਦੋਂ ਮੰਗਲ ਨੀਚ ਬੈਠਦਾ ਆ ਤੇ ਉਹ ਪਰਸਨ ਜਿਹੜੇ ਮਗਰਮੱਛ ਦੇ ਝੂਠੇ ਆਂਸੂ ਵਹਾ ਕੇ ਪਰਿਵਾਰ ਨੂੰ ਜ਼ਿੰਦਗੀ ਭਰ ਲੁੱਟਦਾ ਆ, ਅਤੇ ਉਹ ਆਪਣੇ ਵੱਲੋਂ ਭੋਲਾ ਬਣਿਆ ਰਹਿੰਦਾ ਹੈਗਾ ਆ। ਅਤੇ ਐਸਾ ਪਰਸਨ ਦੇ ਵਿੱਚ ਜਿਹੜੀਆਂ ਫਿਰ ਇਹ ਰਾਜਨੀਤੀ ਵਾਲੇ ਨਾ ਘਰ ਦੇ ਵਿੱਚ ਹੀ ਆ ਕੇ, ਬਹੁਤ ਬੰਦੇ ਮੈਂ ਐਸੇ ਦੇਖੇ ਜਿਨ੍ਹਾਂ ਦੇ ਮੰਗਲ ਨੀਚ ਹੈਗੇ ਆ ਇਸ ਇਸ ਦੂਜੇ ਦੇ ਉੱਤੇ ਜਾਂ ਅਸਤ ਹੈਗੇ ਆ, ਉਹਨਾਂ ਨੂੰ ਰੌਸ਼ਨੀ ਨੂੰ ਜਾਂ ਕਿਸੇ ਨਾਲ ਅੱਖਾਂ ਮਿਲਾਉਣ 'ਚ ਬੜੀ ਪ੍ਰੋਬਲਮ ਹੁੰਦੀ ਆ। ਉਹ ਕੀ ਕਰਦੇ ਫਿਰ? ਕਾਲੀਆਂ ਐਨਕਾਂ ਲਾਉਂਦੇ ਆ। ਉਹ ਘਰਾਂ ਦੇ ਅੰਦਰ ਵੀ ਜਿਹੜੇ ਜਦੋਂ ਦੂਜਿਆਂ ਦੇ ਘਰਾਂ ਲੋਕਾਂ ਦੇ ਜਾਂਦੇ ਆ ਤੇ ਕਾਲੀਆਂ ਐਨਕਾਂ ਲਾ ਕੇ ਹੀ ਜਾਂਦੇ ਆ। ਆਪਣੇ ਘਰ ਮੈਂ ਦੇਖਿਆ ਉੱਥੇ ਠੀਕ ਹੁੰਦੇ ਆ। ਸੋ ਮਗਰ ਉਹ ਪਰਸਨ ਜਿਹੜਾ ਫਿਰ ਪਰਿਵਾਰ ਨੂੰ, ਭਰਾ ਨੂੰ ਕਦੇ ਵੀ ਧੋਖਾ ਦੇ ਸਕਦਾ, ਉਹਦਾ ਕੋਈ ਭਰੋਸਾ ਨਹੀਂ ਹੁੰਦਾ, because ਉਹ ਮੰਗਲ ਨੀਚ ਹੈ ਨਾ ਜਿਹੜਾ, ਉਸ ਦੇ ਅੰਦਰ ਇੱਕ ਐਸੀ ਅਗਨੀ ਲਾਉਂਦਾ ਆ। ਅੱਗ ਕਿਸ ਤਰ੍ਹਾਂ? ਮਤਲਬ ਬੰਦੇ ਨੂੰ ਭੁੱਖ ਬਹੁਤ ਲੱਗਦੀ ਹੈ, ਬੰਦਾ ਜਿਹੜਾ ਫਿਰ ਸ਼ਰਾਬ ਦਾ ਆਦੀ ਹੋ ਜਾਂਦਾ, ਉਹ ਭਾਵੇਂ ਕਰੋੜਾਂਪਤੀ ਵੀ ਹੋਵੇ ਮਗਰ ਸ਼ਰਾਬ ਪੀਣ ਲਈ ਕਿਸੇ ਦੇ ਵੀ ਘਰ ਪਹੁੰਚ ਸਕਦਾ ਆ। ਉਸ ਦਾ ਫਿਰ ਦਿਲ ਨਹੀਂ ਲੱਗਦਾ, ਕੋਈ ਨਾ ਕੋਈ ਹੋਵੇ ਮਿੱਤਰ ਦੋਸਤ ਬਣਾਉਂਦਾ ਆ। ਅਤੇ ਦੂਸਰੇ ਪਾਸੇ ਇਸੀ ਜਗ੍ਹਾ ਦੇ ਵਿੱਚ ਅਗਰ ਉੱਚ ਦਾ ਮੰਗਲ ਬੈਠਾ ਹੋਵੇ, ਉਹ ਉੱਚ ਦਾ ਮੰਗਲ ਜਿਹੜਾ ਹੈਗਾ ਆ ਜਾਂ ਆਪਣੇ ਘਰ ਦਾ ਬੈਠਾ ਹੋਵੇ, ਉਹ ਪਰਸਨ ਜਿਹੜਾ ਆਪਣੇ ਪਰਿਵਾਰ ਦੇ ਲਈ ਆਪਣੇ ਆਪ ਦੀ ਜਿੰਦ ਜਾਨ ਵੇਚਦਾ ਹੈਗਾ, ਪਰਿਵਾਰ ਨੂੰ ਜ਼ੀਰੋ ਤੋਂ ਹੀਰੋ ਬਣਾ ਕੇ ਦਮ ਲਾਏਗਾ।
ਤੇ ਐਸੇ ਦੂਜੇ ਦੇ ਵਿੱਚ ਜਿਹੜਾ ਉਹ ਕੀ ਆ, ਪਰਿਵਾਰ ਦੀ ਤਰਫ ਜਿੱਦਾਂ ਇਸ ਤਰ੍ਹਾਂ ਹੁੰਦਾ ਨਾ, ਜਿਸ ਤਰ੍ਹਾਂ ਇੱਕ ਜੰਗਲ ਦੇ ਵਿੱਚ ਬੰਦਾ ਚਲਿਆ ਜਾ ਰਿਹਾ, ਉਹ ਉਹ ਮਤਲਬ ਰਸਤਾ ਸਾਫ਼ ਕਰਦਾ ਜਾ ਰਿਹਾ, ਤੇ ਜਿਸ ਜਦੋਂ ਰਸਤਾ ਸਾਫ਼ ਕਰਕੇ ਲਹੂ ਲੁਹਾਨ ਹੋ ਕੇ ਖਜ਼ਾਨੇ ਤੱਕ ਪਹੁੰਚ ਜਾਂਦਾ ਹੈ, ਉਦੋਂ ਤੱਕ ਉਹ ਥੱਕ ਜਾਂਦਾ ਆ। ਫਿਰ ਪਰਿਵਾਰ ਦੇ ਲੋਕ ਉਸ ਖਜ਼ਾਨੇ ਨੂੰ ਲੁੱਟ ਲੈਂਦੇ ਤੇ ਉਸ ਨੂੰ ਦਿੰਦੇ ਹੀ ਨਹੀਂ। ਇਹ ਹਾਲ ਇਸ ਜਗ੍ਹਾ ਦੇ ਵਿੱਚ ਉੱਚ ਦੇ ਮੰਗਲ ਦਾ ਹੁੰਦਾ ਕਿ ਉਹ ਪਰਸਨ ਜਿਸ ਨੇ ਪਰਿਵਾਰ ਦੇ ਲਈ ਸਭ ਕੁਝ ਕਰਦਾ, ਜ਼ਖਮੀ ਹੋ ਕੇ ਜਦੋਂ ਡਿੱਗ ਪੈਂਦਾ ਹੈ ਤੇ ਉਹ ਉਹਨੂੰ ਇਹ ਵੀ ਨਹੀਂ ਪੁੱਛਦੇ ਵੀ ਪਾਣੀ ਵੀ ਪੀਣਾ ਕਿ ਨਹੀਂ। ਸੋ ਇਸ ਘਰ ਦੇ ਵਿੱਚ ਮੰਗਲ ਜਿਹੜਾ ਆ ਉਹ ਵਧੀਆ ਨਹੀਂ ਮੰਨਿਆ ਜਾਂਦਾ, ਕਿਉਂਕਿ ਇੱਥੋਂ ਡਾਇਰੈਕਟ ਮੰਗਲ ਦੀ ਦ੍ਰਿਸ਼ਟੀ ਅੱਠਵੇਂ ਆਪਣੇ ਅੱਠਵੇਂ ਘਰ ਤੇ ਪੈਂਦੀ ਹੈ, ਜਿਹੜੀ ਕਿ ਵਧੀਆ ਨਹੀਂ ਹੈਗੀ। ਦ੍ਰਿਸ਼ਟੀ ਇੱਥੋਂ ਵੀ ਪੈਂਦੀ ਹੈ, ਮਗਰ ਇੱਥੋਂ ਨਾਈਨਥ ਹਾਊਸ ਤੇ ਵੀ ਪੈਂਦੀ ਹੈ ਤੇ ਸੱਤਵੇਂ ਸੱਤਵੇਂ ਤੇ ਅੱਠਵੇਂ ਤੇ ਪੈਂਦੀ ਹੈ, ਇੱਥੋਂ ਨਾਈਨ ਤੇ ਵੀ ਪੈਂਦੀ ਹੈ, ਮਗਰ ਅੱਠਵੀਂ ਦ੍ਰਿਸ਼ਟੀ ਜਿਹੜੀ ਉਹ ਵਧੀਆ ਨਹੀਂ ਮੰਨੀ ਜਾਂਦੀ। ਸੋ ਦੋਸਤੋ, ਇਹ ਸਾਰਾ ਜਿਹੜਾ ਮੰਗਲ ਹੈਗਾ ਆ, ਸਾਡਾ ਬਲੱਡ ਹੈਗਾ ਆ। ਜਿਸ ਬੰਦੇ ਨੇ ਵੀ ਮਤਲਬ ਇਹ ਮੰਗਲ ਦੇ ਸ਼ੁਭ ਫਲ ਲੈਣੇ ਆ, ਉਸ ਬੰਦੇ ਨੂੰ ਆਪਣੇ ਖੂਨ ਦੇ ਨਾਲ ਬੇਈਮਾਨੀ ਨਹੀਂ ਕਰਨੀ ਚਾਹੀਦੀ, ਕੁਛ ਵੀ ਹੋ ਜਾਏ। ਜੇ ਉਹ ਐਸਾ ਕੁਛ ਕਰਦਾ ਹੈਗਾ ਆ ਤਾਂ ਇਨ ਦੀ ਐਂਡ ਮਤਲਬ ਉਹ ਲੂਜ਼ਰ ਹੋਏਗਾ, ਭਾਵੇਂ ਉਹਦੇ ਕੋਲ ਕੁਛ ਵੀ ਹੋਵੇ, ਕਿੰਨਾ ਵੀ ਹੋਵੇ, ਉਸ ਦੀ ਤ੍ਰਿਪਤੀ ਕਦੇ ਹੋ ਨਹੀਂ ਸਕਦੀ, ਉਸ ਦੀ ਉਸ ਦੀ ਭੁੱਖ ਜਿਹੜੀ ਕਦੇ ਮਿਟ ਨਹੀਂ ਸਕਦੀ। ਤੇ ਜਿਹੜਾ ਪਰਸਨ ਜਿਹੜਾ ਹੈਗਾ ਆ ਮੰਗਲ ਇੱਕ ਜਿਹੜਾ ਉਹ ਕਿਸੇ ਚੀਜ਼ ਨੂੰ ਰਾਈਟ ਰਾਈਟ ਕਰਵਾਉਣ ਵਾਲਾ ਆ, ਕਿਸੇ ਕਿਸੇ ਸੰਤੁਲਨ ਨੂੰ ਰਾਈਟ ਜਗ੍ਹਾ ਦੇ ਉੱਤੇ ਗਲਤ ਚੀਜ਼ਾਂ ਨੂੰ ਹਟਾ ਕੇ ਅਛਾਈ ਨੂੰ ਖੜ੍ਹਾ ਕਰਨ ਵਾਲਾ ਆ। ਇਸ ਕਰਕੇ ਮੰਗਲ ਨੂੰ ਉਹ ਪਾਵਰ ਦਿੱਤੀ ਗਈ ਹੈ ਕਿ ਤੂੰ ਸਹੀ ਸਹੀ ਕਰਵਾਉਣਾ। ਇੱਕ ਪੁਲਿਸ ਅਫਸਰ ਦਾ ਕੀ ਕੰਮ ਹੈ? ਰੂਲ ਨੂੰ ਫੋਲੋ ਕਰਵਾਉਣਾ। ਸੋ ਇਸੇ ਤਰ੍ਹਾਂ ਜਿਹੜਾ ਅਗਰ ਉਹਦੇ ਵਿੱਚ ਕੋਈ ਖਰਾਬੀ ਕਰਦਾ ਹੈਗਾ ਆ ਤਾਂ ਫਿਰ ਸਹੀ ਨਹੀਂ ਚੱਲਦਾ ਤੇ ਉਹਨਾਂ ਦੇ ਫਿਰ ਬਲੱਡ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਤੇ ਉਹ ਜਿਹੜਾ ਫਿਰ ਫਿਊਚਰ ਦੇ ਵਿੱਚ ਔਲਾਦ ਦੇ ਵਿੱਚ ਹੁਣ ਜਿਨ੍ਹਾਂ ਦੇ ਮੰਗਲ ਨੀਚ ਹੁੰਦੇ, ਉਹੀ ਹੈ ਨਾ, ਪਿਛਲੇ ਜਨਮਾਂ ਦੇ ਵਿੱਚ ਖੂਨ ਦੇ ਨਾਲ ਕੁਛ ਗਲਤ ਕੀਤਾ ਗਿਆ। ਸੋ ਦੋਸਤੋ, ਆਪਣੇ ਕਰਮਾਂ ਨੂੰ ਸਹੀ ਰੱਖੋ। ਇਹ ਜਿਹੜਾ ਜੀਵਨ ਹੈਗਾ ਆ, ਇਸ ਦੇ ਵਿੱਚ ਜਿੰਨਾ ਅੱਛਾ ਤੁਸੀਂ ਕੁਛ ਕਰ ਸਕਦੇ ਹੋ, ਉਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਤੇ ਤੁਹਾਡਾ ਤੁਹਾਡਾ ਜਿਹੜਾ ਤਨ ਮਨ ਤੇ ਫਿਰ ਧਨ ਜਿਹੜਾ ਫਿਰ ਉਹ ਸ਼ੁਭ ਦਾ ਕਮਾਇਆ ਸ਼ੁਭ ਤੁਹਾਨੂੰ, ਤੇ ਫਿਰ ਵੱਡੇ ਵੱਡੇ ਜਿਹੜਾ ਇਹ ਰੂਚਿਕ ਯੋਗ ਹੈ, ਇਹ ਫਿਰ ਵੱਡੇ ਵੱਡੇ ਅਹੁਦਿਆਂ ਤੋਂ ਉਹਨਾਂ ਨੂੰ ਹੀ ਬਿਠਾਇਆ ਆ ਜਿਨ੍ਹਾਂ ਨੇ ਇਹ ਅੱਛੇ ਆਪਣੇ ਕਰਮ ਕੀਤੇ ਆ। Thank you.